ਸਨਮਾਨਿਤ ਕਰਨਾ ਔਜਲਾ ਸਾਹਿਬ ਨੂੰ, ਆਰਿਆ ਸਾਹਿਬ ਨੂੰ, ਅਜਨਾਲਾ ਸਾਹਿਬ ਨੂੰ। ਧੰਨਵਾਦ ਕਰਦਾ ਤੁਸੀਂ ਇੱਥੇ ਆਏ ਹੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਹੁਣ ਮੈਂ ਬੇਨਤੀ
आप पहुंचे हैं इधर गुरजीत सिंह औजला का कंपेन करने।
उत्तराखंड से आए हैं, कैसा लग रहा है पंजाब में आके प्रचार करने?
बदलाव का माहौल है और अमृतसर की महान जनता ने दो बार पार्लियामेंट में भेजा है हमारे सांसद महोदय को और मुझे यकीन है, भरोसा है, जिस तरह का माहौल देख रहा हूँ और इस तीसरी बार भी उनकी जीत सुनिश्चित है। और जिस तरह के हालात हैं, देश के हालात हैं, महंगाई, भ्रष्टाचार, बेरोजगारी, डर भय का माहौल, संविधान खतरे में, लोकतंत्र को ख़त्म किया जा रहा है, तमाम मुद्दे हैं। इन मुद्दों को लेकर हम जनता के बीच में जाना चाहते हैं और जनता बहुत समझदार है और मेरा मानना है कि पूरे प्रदेश भर में कांग्रेस की वेव है, इंडिया गठबंधन की सरकार बनने जा रही है।
Thank you sir.
ਅੱਜ ਅਸੀਂ ਮੱਧੂ ਛਾਂਗੇ ਵਿਖੇ ਜਿੱਦਾਂ ਅਸੀਂ ਰੈਲੀਆਂ ਕਰ ਰਹੇ ਚੋਣ ਪ੍ਰਚਾਰ 'ਚ, ਸਾਡੇ ਰਾਜਵੀਰ ਜਿਹੜੇ ਬਲਾਕ ਪ੍ਰਧਾਨ ਰਹੇ ਇਹਨਾਂ ਦੇ ਤੇ ਨਾਲ ਔਰ ਸਰਦਾਰ ਪ੍ਰਤਾਪ ਸਿੰਘ ਜੀ ਅਜਨਾਲਾ ਜਿਹੜੇ ਸਾਬਕਾ ਵਿਧਾਇਕ ਨੇ, ਉਹਨਾਂ ਦੀ ਰਹਿਨੁਮਾਈ ਦੇ ਹੇਠ ਰੈਲੀ ਹੋਈ ਹੈ। ਭਰਵਾਂ ਇਕੱਠ ਸੀ, ਜਿਹਦੇ ਵਿੱਚ ਲੋਕਾਂ ਨੂੰ ਅਸੀਂ ਆਪਣਾ ਚੋਣ ਪ੍ਰਚਾਰ ਦੇ ਜਿਹੜੇ ਮੁੱਦੇ ਸੀ ਉਹ ਸਾਰੇ ਲੋਕਾਂ ਸਾਹਮਣੇ ਰੱਖੇ। ਜਿੱਥੇ ਆਪਣੀਆਂ ਪ੍ਰਾਪਤੀਆਂ ਰੱਖੀਆਂ, ਉੱਥੇ ਜਿਹੜੀ ਸੈਂਟਰ 'ਚ ਗਵਰਨਮੈਂਟ ਹੈ ਜਿਹਨੇ ਉਹਦੀਆਂ ਜ਼ਿਆਦਤੀਆਂ ਕੀਤੀਆਂ, ਜਿਹਨਾਂ ਸੰਵਿਧਾਨ ਨੂੰ ਕੁਚਲਿਆ, ਉਹਦੀ ਜਿਹੜੀ ਸਾਰੀ ਗੱਲਬਾਤ ਅਸੀਂ ਲੋਕਾਂ ਸਾਹਮਣੇ ਰੱਖੀ ਕਿ ਹੁਣ ਲੋੜ ਇਹਨੂੰ ਆਪਾਂ ਨੂੰ ਚੇਂਜ ਕਰਨ ਦੀ, ਕਿਉਂਕਿ ਪੰਜਾਬ ਦੇ 700 ਕਿਸਾਨ ਸ਼ਹੀਦ ਹੋਏ ਨੇ। ਬੜਾ ਲੰਬਾ ਸੰਘਰਸ਼ ਕਿਸਾਨਾਂ ਨੂੰ ਕਰਨਾ ਪਿਆ, ਅਸੀਂ ਲੋਕਾਂ ਨੇ ਵੀ ਕੀਤਾ, ਪਰ ਜਿਹੜਾ ਉਹਦੇ ਤੇ ਕੰਮ ਤੇ ਕੋਈ ਜੂੰ ਨਹੀਂ ਸਰਕੀ। ਮਨੀਪੁਰ ਵਰਗੀਆਂ ਸ਼ਰਮਨਾਕ ਘਟਨਾਵਾਂ ਹੋਈਆਂ, ਹਾਥਰਸ ਵਰਗੇ ਕਾਂਡ ਹੋਏ, ਲਖੀਮਪੁਰ ਖੀਰੀ ਵਰਗੀ ਜਿਹੜੀ ਘਟਨਾ ਸਾਡੇ ਦਿਲ ਤੇ ਉਕਰੀ ਗਈ ਹੈ ਔਰ ਜਿਹੜੀਆਂ ਸਾਡੀਆਂ ਪਹਿਲਵਾਨ ਮਹਿਲਾਵਾਂ ਸੀ, ਉਹਨਾਂ ਤੇ ਕਿੰਨਾ ਤਸ਼ੱਦਦ ਹੋਇਆ। ਸੋ ਇਹੋ ਜਿਹੀ ਸਰਕਾਰ ਜਿਹੜੀ ਆਪਣੀ ਧੀ ਭੈਣ ਦੀਆਂ ਇੱਜ਼ਤਾਂ ਵੀ ਨਹੀਂ ਕਰ ਸਕਦੀ, ਬਚਾ ਸਕਦੀ, ਉਹ ਸਰਕਾਰ ਨੂੰ ਚੱਲਦਾ ਕਰਨਾ ਬੜਾ ਜ਼ਰੂਰੀ ਹੈ। ਪਰ ਪੰਜਾਬੀ ਇਸ ਕੰਮ ਨੂੰ ਜਾਣੇ ਜਾਂਦੇ ਆ। ਜਦੋਂ ਮੁਗਲਾਂ ਨਾਲ ਲੜਾਈ ਹੁੰਦੀ ਸੀ, ਜਦੋਂ ਮੁਗਲ ਲੁੱਟ ਕੇ ਲਿਜਾਂਦੇ ਸੀ, ਤੇ ਇੱਥੋਂ ਪੰਜਾਬ ਦੇ ਪੰਜਾਬੀ ਨਿਕਲ ਕੇ ਬਾਹਰ ਉਹਨਾਂ ਤੋਂ ਸਾਰਾ ਸਮਾਨ ਰਖਾ ਕੇ ਤੇ ਧੀਆਂ ਭੈਣਾਂ ਨੂੰ ਬਾਇੱਜ਼ਤ ਘਰ 'ਚ ਭੇਜਦੇ ਸੀ। ਉਹ ਜਿਹੜੀ ਚੀਜ਼ ਹੈ ਨਾ, ਉਹ ਸਾਡੇ ਸਾਰੇ ਪੰਜਾਬੀਆਂ 'ਚ ਹੈ। ਪੰਜਾਬੀਆਂ ਦੇ ਮਨ ਤੇ ਖਾਸ ਕਰ ਮਹਿਲਾ ਨੂੰ ਲੈ ਕੇ ਬਹੁਤ ਵੱਡਾ ਰੋਸ ਹੈ ਇਸ ਪ੍ਰਧਾਨ ਮੰਤਰੀ ਪ੍ਰਤੀ, ਇਸ ਸਰਕਾਰ ਦੇ ਪ੍ਰਤੀ। ਸੋ ਇਸ ਕਰਕੇ ਇਹਨਾਂ ਨੇ ਮਨ ਬਣਾਇਆ ਕਿ ਅਜਨਾਲੇ ਹਲਕੇ 'ਚ ਵੱਡੀ ਲੀਡ ਦੇ ਨਾਲ ਜਿਹੜੀ ਹੈ ਕਾਂਗਰਸ ਪਾਰਟੀ ਨੂੰ ਜਿਤਾਉਣਗੇ ਤੇ ਮੈਨੂੰ ਆਸ ਵੀ ਹੈ, ਮੈਨੂੰ ਉਮੀਦ ਵੀ ਹੈ। ਔਰ ਜਿਹੜੇ ਅਜਨਾਲੇ ਲਈ ਕੰਮ ਕੀਤੇ, ਖਾਸ ਕਰ 275 ਕਰੋੜ ਦਾ ਜਿਹੜਾ ਅੰਮ੍ਰਿਤਸਰ ਤੋਂ ਸਿੱਧਾ ਹਾਈਵੇ ਰਮਦਾਸ ਨੂੰ ਜਾ ਰਿਹਾ, ਉਹ ਵੀ ਇਹ ਚੀਜ਼ ਮੰਨਦੇ ਨੇ ਕਿ ਸਾਡਾ ਬਹੁਤ ਵੱਡਾ ਆਰਥਿਕ ਤੌਰ ਤੇ ਸਾਨੂੰ ਇਹਨੇ ਵਾਧਾ ਕੀਤਾ ਹੈ। ਹਰ ਬੰਦੇ ਦਾ 10 ਤੋਂ 15 ਲੱਖ ਰੁਪਈਆ ਕਿੱਲੇ ਦਾ ਮੁੱਲ ਵਧ ਗਿਆ ਆ। ਨਾਲ ਇਹ ਇਲਾਕਾ ਜਿਹੜਾ ਆ, ਉਹ ਹੁਣ ਜਿਹੜੇ ਲੋਕ ਮੈਨੂੰ ਅੱਜ ਹੀ ਮਿਲੇ ਸੀ ਅਜਨਾਲੇ 'ਚ, ਵੀ ਅਸੀਂ ਸੋਚਣ ਡਏ ਸ਼ਹਿਰ ਚਲੇ ਜਾਣਾ, ਆਂਹਦੇ ਹੁਣ ਨਹੀਂ ਜਾਣਾ ਸ਼ਹਿਰ ਅਸੀਂ, ਹੁਣ ਅਜਨਾਲੇ ਹੀ ਰਹਿਣਾ। ਤੇ ਉਹਦੇ ਜਿਹੜੇ ਸਾਡੇ ਸ਼ਹਿਰ ਰਿਸ਼ਤੇਦਾਰ ਬੈਠੇ ਆ, ਕਿਉਂਕਿ ਛੋਟੇ ਘਰ ਮਿਲਣਾ ਸ਼ਹਿਰ 'ਚ ਮਹਿੰਗਾ ਆ, ਉਹ ਕਹਿੰਦੇ ਵੀ ਹੁਣ ਇੱਥੇ ਆ ਚੱਲੇ ਅਜਨਾਲੇ।
ਇੰਨਾ ਫਰਕ ਪਿਆ ਅਜਨਾਲੇ ਨੂੰ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਆ, ਕਿੰਨਾ ਕੁ ਪ੍ਰਭਾਵ ਮੰਨਦੇ ਹੋ ਉਹਦਾ?
ਉਹਦਾ ਕੋਈ ਪ੍ਰਭਾਵ ਹੋਣਾ। ਪੰਜਾਬ ਦੇ ਕਿਸਾਨ, ਮਜ਼ਦੂਰ, ਜਿਹੜਾ ਵਪਾਰੀ, ਉਹ ਸਾਰਾ ਦੁਖੀ ਹੈ। ਐਮਐਸਐਮਈ ਵਰਗੇ ਕਾਲੇ ਕਾਨੂੰਨ ਲੈ ਕੇ ਆਏ ਨੇ, ਜਿਹਦੇ ਨਾਲ ਆਮ ਵਪਾਰੀ ਨੂੰ ਇਹਨਾਂ ਨੇ ਤੰਗ ਪਰੇਸ਼ਾਨ ਕੀਤਾ। ਇਨਕਮ ਟੈਕਸ ਦਾ ਦਹਿਸ਼ਤ ਹੈ, ਟੈਰਰ ਹੈ। ਅੱਜ ਵਪਾਰੀ ਜਿਹੜਾ ਬਹੁਤ ਪਰੇਸ਼ਾਨ ਹੈ, ਕੋਈ ਕਿਤੇ ਦਿਆਤ ਫਰਿਆਦ ਹੈ ਨਹੀਂ ਗੀ। ਜੀਐਸਟੀ ਨੇ ਲੋਕਾਂ ਨੂੰ ਜੇਲ੍ਹੇ ਤੱਕ ਸਜ਼ਾ ਦਿੱਤੀ ਹੈ। ਸੋ ਇਸ ਵੇਲੇ ਮੋਦੀ ਦੇ ਅਗੇਂਸਟ ਪੂਰਾ ਪੰਜਾਬ ਦੇ ਵਿੱਚ ਮਾਹੌਲ ਬਣਿਆ ਪਿਆ ਹੈ। ਉਹ ਭਾਵੇਂ ਇੱਕ ਵਾਰੀ ਆ ਜਾਣ, ਭਾਵੇਂ ਦੋ ਵਾਰੀ ਆ ਜਾਣ, ਸਾਡੀ ਸਿਹਤ ਤੇ ਪੰਜਾਬੀਆਂ ਦੀ ਕੋਈ ਅਸਰ ਨਹੀਂਗਾ। ਉਹ ਝੂਠ ਜਿੰਨਾ ਮਾਰ ਚੁੱਕੇ ਆ, ਉਹ ਹੁਣ ਪੰਜਾਬੀ ਸੁਣਨਾ ਨਹੀਂ ਚਾਹੁੰਦੇ।
ਇੱਕ ਤੁਸੀਂ ਗੱਲ ਬਾਰ-ਬਾਰ ਆਪਣੀ ਸਟੇਜ ਤੋਂ ਕਰਦੇ, ਇੱਕ ਆਡੀਓ ਸੁਣਾਉਂਦੇ ਹੋ ਸਿਮਰਨਜੀਤ ਸਿੰਘ ਮਾਨ ਦੀ, ਉਹ ਕੀ ਗੱਲ ਹੈ ਔਰ ਕੀ ਇਹ ਸਾਰਾ?
ਦੇਖੋ, ਸਿਮਰਨਜੀਤ ਮਾਨ ਉਦੋਂ ਜਦੋਂ 13 ਦਸੰਬਰ ਨੂੰ ਉੱਥੇ ਹਮਲਾ ਹੋਇਆ ਸੀ, ਘੁਸਪੈਠੀ ਆਏ ਸੀ, ਤੇ ਉਸ ਦਿਨ ਸਿਮਰਨਜੀਤ ਮਾਨ ਵੀ ਉੱਥੇ ਸਨ ਕਿਉਂਕਿ ਮੈਂਬਰ ਪਾਰਲੀਮੈਂਟ ਸੀ। ਉਹਨਾਂ ਨੇ ਅੱਖੀਂ ਵੇਖਿਆ ਸੀ ਤੇ ਉਹਨਾਂ ਨੇ ਕਿਸੇ ਇੰਟਰਵਿਊ 'ਚ ਜ਼ਿਕਰ ਕੀਤਾ ਕਿ ਕਿਸ ਤਰੀਕੇ ਨਾਲ ਪੰਜਾਬੀਆਂ ਨੂੰ ਇਗਨੋਰ ਕਰਦੇ ਕਿ ਸਾਡਾ ਪੰਜਾਬੀ ਮੈਂਬਰ ਪਾਰਲੀਮੈਂਟ ਸੀ, ਉਹਨੇ ਉਹਨਾਂ ਨੂੰ ਫੜਿਆ ਵੀ, ਡਿਫਿਊਜ਼ ਵੀ ਕੀਤਾ, ਬੰਬ ਵੀ ਬਾਹਰ ਸੱਟਿਆ ਤੇ ਚਿੱਠੀ ਲਿਖੀ ਸੀ ਮਾਨ ਸਾਹਿਬ ਨੇ ਔਰ ਬਾਕੀ ਹੋਰ ਵੀ ਮੈਂਬਰ ਪਾਰਲੀਮੈਂਟ ਸੀ, ਮੇਰਾ 100 ਦੇ ਕਰੀਬ ਮੈਂਬਰ ਪਾਰਲੀਮੈਂਟਾਂ ਸਾਈਨ ਕਰਕੇ ਦਿੱਤੀ ਸੀ ਚਿੱਠੀ ਕਿ ਇਹ ਅਵਾਰਡ ਮਿਲਣਾ ਚਾਹੀਦਾ, ਤੇ ਪਰ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਉਹਦਾ ਉਹਨਾਂ ਨੇ ਜ਼ਿਕਰ ਕੀਤਾ ਵੀ ਇਹ ਕਿਉਂ ਆ, ਇਦਾਂ ਨਹੀਂ ਹੋਣਾ ਚਾਹੀਦਾ ਸੀ। ਉਹ ਤਾਂ ਸਾਨੂੰ ਤਾਂ ਪਤਾ ਹੈ ਕਿ ਪੰਜਾਬੀ ਹੋਣ ਕਰਕੇ ਉਸ ਘਟਨਾ ਤੇ ਆਪਾਂ ਨੂੰ ਕੋਈ ਇਹਨਾਂ ਨੇ ਪੰਜਾਬੀ ਹੋਣ ਕਰਕੇ ਕੋਈ ਅਵਾਰਡ ਨਹੀਂ ਮਿਲਿਆ, ਨਹੀਂ ਤੇ ਬਹੁਤ ਵੱਡਾ ਉਹਦਾ ਅਵਾਰਡ ਬਣਦਾ ਸੀ ਜੋ ਉੱਥੇ ਲੋਕਾਂ ਨੇ ਸਾਰਾ ਕੁਝ ਲਿਖਿਆ। ਸੋ ਮੈਂ ਹੁਣ ਇਹੀ ਗੱਲ ਕਹੀ ਹੈ ਲੋਕਾਂ ਨੂੰ ਕਿ ਉਹਨਾਂ ਤੇ ਨਹੀਂ ਦਿੱਤਾ ਕਿਉਂਕਿ ਪੰਜਾਬੀ ਸਾ ਉਹਨਾਂ ਦੇ ਮਨ 'ਚ ਹੈ, ਪਰ ਤੁਸੀਂ ਵੋਟਾਂ ਰੂਪ 'ਚ ਅਵਾਰਡ ਜ਼ਰੂਰ ਦਿਓ, ਇੱਕ ਇੱਕ ਵੋਟ ਪਾਇਓ ਤੇ ਫਿਰ 4 ਤਰੀਕ ਨੂੰ ਜਾ ਕੇ ਉੱਥੇ ਖੜਾਂਗੇ, ਉਹਨਾਂ ਨੂੰ ਚੇਤਾ ਕਰਾ ਦਾਂਗੇ ਮੁੜ ਪੰਜਾਬੀ ਆ ਗਏ।
ਬਹੁਤ ਵਧੀਆ ਮੁਹਿੰਮ ਚੱਲ ਰਹੀ ਹੈ ਜੀ। ਸਰਦਾਰ ਗੁਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਬਣਨ ਜਾ ਰਹੇ ਨੇ ਔਰ ਜਿਹੜੇ ਇਸ਼ੂਜ਼ ਨੇ, ਜਿਹੜੇ ਮੁੱਦੇ ਨੇ, ਉਹ ਅਸੀਂ ਬਹੁਤ ਹਾਈਲਾਈਟ ਕਰ ਰਹੇ ਹਾਂ ਔਰ ਉਹ ਜਿਹੜੇ ਮੁੱਦੇ ਨੇ ਉਹ ਇਸ ਵੇਲੇ ਲੋਕਾਂ ਦੇ ਵਿੱਚ ਚਲੇ ਗਏ ਨੇ ਔਰ ਲੋਕਾਂ ਨੇ ਆਪਣਾ ਮਨ ਬਣਾ ਲਿਆ ਵੀ ਇਹ ਬਿਲਕੁਲ ਸਰਕਾਰ ਜਿਹੜੀ ਨਿਕੰਮੀ ਹੈ, ਨਿਖੇਧ ਹੈ, ਇਹਨਾਂ ਕੋਲ ਕੋਈ ਕੰਮ ਨਹੀਂ ਹੁੰਦਾ। ਇਹਨਾਂ ਨੂੰ ਜਿਹੜਾ ਮੌਕਾ ਦਿੱਤਾ ਗਿਆ ਉਹ ਬੜੀ ਗਲਤੀ ਅਸੀਂ ਵੱਡੀ ਕਰ ਬੈਠੇ ਆ ਤੇ ਹੁਣ ਅਸੀਂ ਪਛਤਾਵਾ ਕਰ ਰਹੇ ਹਾਂ। ਔਰ ਮੈਨੂੰ ਇੰਜ ਲੱਗਦਾ ਵੀ ਆਉਣ ਵਾਲਾ ਜਿਹੜਾ ਪਹਿਲੀ ਤਰੀਕ ਹੈ, ਜੋ ਮਾਹੌਲ ਬਣਦਾ ਜਾ ਰਿਹਾ, ਜੋ ਹਵਾ ਚੱਲ ਰਹੀ ਹੈ, ਇੰਨੀ ਜ਼ਬਰਦਸਤ ਚੱਲ ਰਹੀ ਹੈ ਵੀ ਨਾ ਤੇ ਕਿਤੇ ਬੀਜੇਪੀ ਨੇ ਲੱਭਣਾ।